ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਬਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜੀ ਟਾਈਮ ਹੈ ਸਵੇਰ ਦਾ, ਪੰਜ ਵਜੇ ਨੇ। ਆਪਾਂ ਚੱਲੇ ਜੀ ਧਾਰਾਂ ਕੱਢਣ ਤੇ ਪਹਿਲਾਂ ਪਸ਼ੂ ਬੰਨ੍ਹ ਲਏ ਸੀ ਤੇ ਚਾਹ ਪਾਣੀ ਬਣਾ ਲਿਆ ਸੀ ਤੇ ਮਧਾਣੀ ਆਪਣੀ ਹੈ ਨਾ ਜਿਹੜੀ ਲਾਈ ਹੋਈ ਆ ਮਧਾਣੀ, ਫਿਰ ਆਪਾਂ ਧਾਰ ਹੈ ਨਾ ਕੱਢਾ ਕੇ, ਧਾਰਾਂ ਕੱਢ ਕੇ ਫਿਰ ਪੂੰਝਾਂਗੇ। ਤੇ ਆਪਾਂ ਜਿਹੜਾ ਚਾਹ ਪਾਣੀ ਹੈ ਨਾ ਉਹ ਸਾਰਾ ਕਰ ਲਿਆ ਜੀ। ਤੇ ਹੁਣ ਆਪਾਂ ਚੱਲੇ ਜੀ ਧਾਰਾਂ ਕੱਢਣ, ਫਿਰ ਬੱਚਿਆਂ ਨੂੰ ਤੋਰਾਂਗੇ ਹੈ ਨਾ ਸਕੂਲ, ਸਕੂਲ ਦਾ ਟਾਈਮ ਹੋ ਜਾਂਦਾ ਗਾ। ਤੇ ਹੁਣ ਆਪਾਂ ਚੱਲੇ ਜੀ ਧਾਰ ਕੱਢਣ, ਬਾਬਾ ਜੀ ਪੜ੍ਹ ਰਹੇ ਨੇ। ਸਵੇਰ ਤਾਂ ਜੀ ਉਹਦੀ ਟਾਈਮ ਹੋ ਜਾਂਦਾ। ਦਿਨ ਦੇਖੋ ਕਿੱਡਾ ਚੜ੍ਹਿਆ ਹੋਇਆ, ਪੰਜ ਵਜੇ ਨੇ ਜੀ, ਪੰਜ ਦਾ ਪੰਜ ਵਜੇ ਨੇ ਜੀ ਹਜੇ। ਤੇ ਟਾਈਮ ਦੇਖੋ ਜੀ ਕਿੰਨਾ ਹੋਇਆ ਪਿਆ। ਹੁਣ ਜਮੇ ਦਿਨ ਚੜ੍ਹ ਜਾਂਦਾ, ਜਦੋਂ ਬੱਚਿਆਂ ਨੂੰ ਤੋਰਨਾ ਹਨਾ, ਬਹੁਤ ਐਂ ਲੱਗੂ ਬਹੁਤ ਵੱਡਾ ਦਿਨ ਹੋ ਗਿਆ। ਹਾਂਜੀ, ਕਮਲ ਪਾਈ ਬੈਠੀ ਚਾਹ, ਆਪਾਂ ਚਾਹ ਪੀ ਲਈਏ, ਫੇਰ ਕਰਦੇ ਕੋਈ ਕੰਮ ਕਾਰ। ਉਨਾ ਚਿਰ ਕੋਈ ਨਹੀਂ ਨਿਬੜਦਾ ਜੀ ਹੈ ਨਾ, ਜਿੰਨਾ ਚਿਰ ਆਪਣਾ ਚੁੱਲ੍ਹੇ ਦਾ ਨਿਬੜਦਾ। ਉਸ ਤੋਂ ਬਾਅਦ ਜੀ ਰੋਟੀ ਆਪਾਂ ਬਣਾਉਂਦੇ ਹੁੰਦੇ ਨਾਲ ਦੀ ਨਾਲ, ਜਦੋਂ ਖਾਣੀ ਹੁੰਦੀ ਹੈ ਨਾ ਉਹਦੀ ਬਣਾ ਲੈਂਦੇ ਹਾਂ। ਪਰ ਜਿੱਦੇ ਲੇਬਰ ਹੁੰਦੀ ਆਪਣੇ ਖੇਤ ਰੋਟੀ ਜਾਣੀ ਹੁੰਦੀ, ਉਹਦੇ ਆਪਾਂ ਜਲਦੀ ਬਣਾ ਲੈਂਦੇ ਹਾਂ, ਦੂਸਰੇ ਕੰਮ ਛੱਡ ਦਿੰਦੇ ਹਾਂ ਜੀ, ਬਾਅਦ 'ਚ ਕਰ ਲੈਂਦੇ ਹੁੰਦੇ ਹਾਂ। ਅਤੇ ਅੱਜ ਆਪਾਂ ਸਾਰੇ ਕੰਮ ਨਿਬੇੜ ਕੇ ਰੋਟੀ ਬਣਾਵਾਂਗੇ ਅਤੇ ਨਾਲ ਦੀ ਨਾਲ ਲੈਣਗੇ ਸਾਰੇ ਖਾ। ਅਤੇ ਹੁਣ ਆਪਾਂ ਚਾਹ ਪੀ ਲੈਂਦੇ ਹਾਂ ਜੀ ਹੈ ਨਾ, ਚਾਹ ਠੰਡੀ ਹੋ ਜੂਗੀ। ਲਓ ਜੀ, ਆਪਣੇ ਸਾਰੇ ਲੱਗ ਗਏ ਨੇ ਪੋਚੇ, ਬਸ ਇੰਨਾ ਕੁ ਰਹਿ ਗਿਆ। ਉਸ ਤੋਂ ਬਾਅਦ ਆਪਾਂ ਕੱਢਦੇ ਕੱਪੜੇ। ਪੌਣੇ ਸੀ ਜੀ ਆਪਣੇ ਕੱਪੜੇ ਆਪਾਂ ਧੋ ਲਏ ਸੀ ਤੇ ਪੌਣੇ ਆਗੇ। ਇਹ ਆਪਾਂ ਨਾ ਗਰਮ ਪਾਣੀ 'ਚ ਭਿਓ ਕੇ ਰੱਖਦੇ ਸੀਗੇ ਹੈ ਨਾ, ਫਿਰ ਫਿਰ ਵੀ ਨਿਖਰਦੇ ਨਹੀਂ ਹੈਗੇ, ਘਿਓ ਵਾਲੇ ਹੱਥ ਲੱਗੇ ਹੁੰਦੇ ਆ, ਘਿਓ ਵਾਲੇ ਵੀ ਰੋਟੀ ਵਲੇਟੀ ਹੁੰਦੀ ਆ। ਤੇ ਇਸ ਲਈ ਨਾ ਗਰਮ ਗਰਮ ਪਾਣੀ ਦੇ ਵਿੱਚ ਨਾ ਭਿਓ ਕੇ ਰੱਖਦੇ ਸੀ। ਤੇ ਹੁਣ ਇਹ ਆਪਾਂ ਅਲੱਗ ਤੋਂ ਧੋ ਦਿੱਤੀ ਹੈ ਬਾਅਦ 'ਚ ਕੱਪੜਿਆਂ ਤੋਂ, ਤੇ ਬਾਸਨ ਵੀ ਧੋਤੇ ਗਏ। ਤੇ ਹਨਾ ਹੁਣ ਆਪਾਂ ਰੋਟੀ ਖਾਵਾਂਗੇ।
ਮੈਂ ਨਾ ਦਸ ਦਸ ਹਜ਼ਾਰ ਰੁਪਏ ਤਿੰਨ ਵਾਰੀ ਨਾ ਮਹੀਨੇ ਮਹੀਨੇ ਬਾਅਦ ਪੈਂਚਰ ਪਿਆ। ਫਿਰ ਮੈਂ ਜਦੋਂ ਪਾਉਣਾ ਨਾ, ਮੈਂ ਕਿਹਾ ਵਿਆਜ ਤੇ ਫੜ ਲੂੰਗਾ। ਮੈਂ ਤੂੰ ਖੇਤਾਂ 'ਚ ਆਪਾਂ ਕਹਿੰਦਾ ਕੰਮ ਕਰਦਾ ਜਾਂ ਮਿਹਨਤੀ ਆ ਵੀ। ਮੈਨੂੰ ਦਸ ਦਸ ਹਜ਼ਾਰ ਰੁਪਈਆ ਮੈਂ
ਲਓ ਜੀ ਆਪਣਾ ਲਓ ਜੀ ਆਪਣਾ ਝਾੜੂ ਪੋਚੇ ਤਾਂ ਨਿਬੜ ਗਿਆ, ਨਾਲੇ ਆਪਾਂ ਬਾਥਰੂਮ ਧੋਤੇ, ਨਾਲੇ ਧੋਤੇ ਗਏ ਕੱਪੜੇ। ਹੁਣ ਆਪਾਂ ਨਾ ਕੱਪੜੇ ਸੁੱਕਣੇ ਪਾ ਦਈਏ, ਉਸ ਤੋਂ ਬਾਅਦ ਜੀ ਫਿਰ ਨਾ ਰੋਟੀ ਖਾਂਦੇ ਆਪਾਂ। ਅੱਜ ਲੇਟ ਹੋ ਗਏ। ਇੱਥੇ ਜੀ ਧੁੱਪ ਬਹੁਤ ਜ਼ਿਆਦਾ ਚੜ੍ਹੀ ਹੁੰਦੀ ਹੁੰਦੀ ਹੈ, ਇਸ ਲਈ ਨਾ ਪਹਿਲਾਂ ਨਿਬੇੜ ਦਿੰਦੇ ਹੁੰਦੇ ਕੰਮ। ਪਹਿਲਾਂ ਜਿਹੜੇ ਜੀ ਧੋਤੇ ਸੀ ਸੁੱਕ ਗਏ ਨੇ ਤੇ ਆਹ ਹੁਣ ਆਪਾਂ ਪਾ ਦਿਆਂਗੇ। ਹੁਣ ਤਾਂ ਪੰਜ ਸੱਤ ਮਿੰਟ ਵਿੱਚ ਸੁੱਕ ਜਾਂਦੇ ਜੀ ਕੱਪੜੇ। ਲਓ ਜੀ, ਕੰਮ ਨਿਬੜਨ ਤੋਂ ਬਾਅਦ ਸਭ ਤੋਂ ਜਿਹੜਾ ਔਖਾ ਕੰਮ ਉਦੋਂ ਬਾਅਦ ਜੀ ਆਹ ਹੈਗਾ ਜਿਹੜਾ ਆਪਾਂ ਹੈਗਾ ਧੋ ਰਹੇ ਅੱਜ ਮਿਲਕਿੰਗ ਮਸ਼ੀਨ। ਲਓ ਜੀ, ਆਪਾਂ ਬਣਾਉਣੀ ਚਿੱਬੜਾਂ ਦੀ ਚਟਣੀ। ਸਬਜ਼ੀ ਬਣਾਈ ਹੈ ਜੀ ਆਪਾਂ ਗਵਾਰਾ ਫਲੀ ਦੀ ਅੱਜ, ਤੇ ਨਾ ਚੁੱਲ੍ਹੇ 'ਤੇ ਵਧੀਆ ਬਣਦੀ ਹੈ ਨਾ, ਘੁਲ ਜੇ ਜਾਂਦੀ ਹੈ ਤੇ ਨਹੀਂ ਨਾ ਖੜਮੀ 'ਚ ਰਹਿ ਜਾਂਦੀ ਹੈ ਤੇ ਖੜਮੀ ਜਿਹੀ ਵਧੀਆ ਨਹੀਂ ਲੱਗਦੀ। ਤੇ ਇਸ ਲਈ ਨਾ ਅੱਜ ਆਪਾਂ ਚੁੱਲ੍ਹੇ 'ਤੇ ਰੱਖ ਦਿੱਤੀ, ਕਿਉਂਕਿ ਚੁੱਲ੍ਹੇ 'ਤੇ ਨਾ ਜੀ ਆਪਾਂ ਘੱਟ ਬਣਾਉਣਾ ਸਬਜ਼ੀ ਗਰਮੀ 'ਚ। ਸਰਦੀਆਂ 'ਚ ਤਾਂ ਸਾਰਾ ਕੰਮ ਆਪਾਂ ਚੁੱਲ੍ਹੇ 'ਤੇ ਕਰਦੇ ਹੁੰਦੇ ਹਾਂ, ਤੇ ਗਰਮੀਆਂ 'ਚ ਨਾ ਜੀ ਇੱਥੇ ਨਾ ਆਪਣੀ ਧੁੱਪ ਬਹੁਤ ਜ਼ਿਆਦਾ ਆ ਜਾਂਦੀ ਹੈ ਚੁੱਲ੍ਹੇ 'ਤੇ। ਤੇ ਅੱਜ ਫਿਰ ਆਣ ਸਰਦੀ ਨੂੰ ਹਨਾ ਫਿਰ ਆਪਾਂ ਜਿਹੜੀ ਸਬਜ਼ੀ ਹੈ ਚੁੱਲ੍ਹੇ 'ਤੇ ਧਰੀ, ਕਿਉਂਕਿ ਨਾ ਇਹ ਜਿਹੜੀ ਸਬਜ਼ੀ ਹੈ ਨਾ ਇਹ ਰਲਦੀ ਘੱਟ ਹੈਗੀ। ਤੇ ਦੂਸਰੀ ਸਬਜ਼ੀ ਤਾਂ ਆਪਾਂ ਹੈ ਨਾ ਦਾਲ ਸਬਜ਼ੀ ਤਾਂ ਉਹ ਤਾਂ ਆਪਾਂ ਬਣਾ ਲੈਂਦੇ ਹੈਗੇ, ਦਾਲ ਚੱਲ ਕੁੱਕਰ 'ਚ ਬਣ ਜਾਂਦੀ ਅਤੇ ਸਬਜ਼ੀ ਹੈ ਨਾ ਬਣ ਜਾਂਦੀ ਹੈਗੀ। ਤੇ ਇਹ ਨਾ ਸਬਜ਼ੀ ਜੀ ਹੈ ਨਾ ਰਲਦੀ ਨਹੀਂ ਹੈਗੀ। ਇਹ ਵੀ ਬਹੁਤ ਜ਼ਿਆਦਾ ਸੀਗੀ ਜੀ ਚੁੱਲ੍ਹੇ 'ਤੇ, ਤੇ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਇੱਥੇ, ਸੇਕ ਬਹੁਤ ਜ਼ਿਆਦਾ ਆਉਂਦਾ ਇਸ ਵੇਲੇ। ਤੇ ਆਪਾਂ ਦੇਖਦੇ ਹਾਂ ਜੀ ਚੁੱਲ੍ਹਾ ਉੱਧਰ ਪਰਲੀ ਸਾਈਡ ਹੈ ਨਾ ਬਣਾਵਾਂਗੇ, ਉਹ ਤੁਹਾਡੇ ਨਾਲ ਨਾ ਵੀਡੀਓ ਸ਼ੇਅਰ ਕਰਿਆ ਕਰਾਂਗੇ, ਕੋਈ ਸਬਜ਼ੀ ਪਾਣੀ ਬਣਾਇਆ ਕਰਾਂਗੇ ਆਪਾਂ। ਤੇ ਇਸ ਲਈ ਨਾ ਕੋਈ ਸਬਜ਼ੀ ਪਾਣੀ ਦੀ ਆਪਾਂ ਵੀਡੀਓ ਨਹੀਂ ਸ਼ੇਅਰ ਕਰਦੇ, ਕਿਉਂਕਿ ਜਲਦੀ ਜਲਦੀ ਦੇ ਵਿੱਚ ਹੈ ਨਾ ਰੱਖ ਦਿੰਦੇ ਹੈਗੇ ਆਪਾਂ, ਵੀ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਤੇ ਗਰਮੀ ਹੁੰਦੀ ਹੈ ਬਹੁਤ ਜ਼ਿਆਦਾ।
ਤੇ ਆਪਾਂ ਉਧਰਲੇ ਪਾਸੇ ਨਾ ਚੁੱਲ੍ਹਾ ਉਹ ਕਰਦੇ ਹਾਂ, ਤੇ ਉਸ ਤੋਂ ਬਾਅਦ ਧਾਰਾਂ ਤੋਂ ਬਾਅਦ ਆਪਾਂ ਸਬਜ਼ੀ ਬਣਾ ਲਿਆ ਕਰਾਂਗੇ ਉਧਰ ਵੀ। ਇੱਧਰ ਪਾਸੇ ਕੋਈ ਸ਼ਾਮ ਨੂੰ ਵੱਧ ਕੰਮ ਹੋ ਜਾਂਦਾ, ਰੋਟੀ ਪਾਣੀ ਦਾ ਹੋ ਜਾਂਦਾ ਗਾ, ਤੇ ਹੈ ਨਾ ਵੀ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਆ। ਪਰਲੀ ਸਾਈਡ ਆਪਾਂ ਬਣਾ ਲਿਆ ਕਰਾਂਗੇ, ਨਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰਾਂਗੇ। ਤੇ ਹੁਣ ਜੀ ਆਪਣਾ ਹੋਇਆ ਪਿਆ ਜੀ ਧਾਰਾਂ ਦਾ ਟਾਈਮ, ਤੇ ਹੁਣ ਆਪਾਂ ਹਨਾ ਧਾਰਾਂ ਕੱਢਣ ਚੱਲਦੇ ਹਾਂ। ਤੇ ਇੱਕ ਜੀ ਆਪਣੀ ਗਾਵਾਂ ਚੋਣ ਵਾਲੀ ਹੈ ਨਾ ਢੋਲੀ ਅੱਜ ਆਪਾਂ ਉਹ ਸਾਫ਼ ਕੀਤੀ, ਉਹ ਸਾਫ਼ ਕੀਤੀ ਜੀ ਆਪਾਂ। ਤੇ ਸਾਰਾ ਹਨਾ ਜੀ ਦਸ ਬਾਰਾਂ ਵੱਜ ਜਾਂਦੇ ਆ ਜੀ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕਹਿ ਦਿੰਦੇ ਆ ਵੀ ਅਸੀਂ ਨੌ ਵਜੇ ਦੇ ਵਿਹਲੇ ਹੋ ਗਏ, ਅਸੀਂ ਦਸ ਵਜੇ ਦੇ ਵਿਹਲੇ ਹੋ ਗਏ, ਪਰ ਜਿਹੜਾ ਸਾਡਾ ਹਰ ਰੋਜ਼ ਦਾ ਰੂਟੀਨ ਆ ਹਨਾ, ਬਾਰਾਂ ਵੱਜ ਜਾਂਦੇ ਨੇ ਹਰ ਰੋਜ਼ ਹੀ। ਤੇ ਅੱਜ ਜੀ ਇਹਦਾ ਵੀ ਸਰਦਾ ਨਹੀਂ ਸੀ, ਬਹੁਤ ਦਿਨ ਹੋ ਗਏ ਸੀਗੇ ਇਹਨੂੰ ਤਾਂ ਧੋਤੀ ਨੂੰ, ਤੇ ਫਿਰ ਅੱਜ ਨਾ ਅਸੀਂ ਚੱਲ ਨਿਬੇੜ ਦਿੰਦੇ ਹਾਂ ਕੰਮ ਇਹਦਾ ਵੀ। ਦੇਖੋ ਜੀ ਆਪਣੀ ਢੋਲੀ, ਇਹਨੇ ਪਾਈਪਾਂ ਜਿਹੀਆਂ ਹਨਾ ਪੀਲੀਆਂ ਪੈ ਗਈਆਂ ਇਹਦੀਆਂ, ਤਿੰਨ ਸਾਲ ਹੋ ਗਏ ਇਹਨੂੰ ਲੱਗੀ ਨੂੰ, ਪੂਰੇ ਤਿੰਨ ਸਾਲ ਹੋ ਗਏ, ਤੇ ਇੱਕ ਦਿਨ ਵੀ ਜੀ ਹਨਾ ਖੜੀ ਨਹੀਂ ਹੈਗੀ ਇਹ। ਤੇ ਇਹ ਹੈਗੀ ਜੀ ਆਪਣੀ ਗਾਵਾਂ ਚੋਣ ਵਾਲੀ ਮਸ਼ੀਨ ਜਿਹੜੀ ਹੈ ਹੁੰਦੀ ਹੈ, ਉਹਦੀ ਢੋਲੀ ਹੈ ਇਹ। ਤੇ ਇਹਨੂੰ ਜੀ ਊਂ ਤਾਂ ਪੰਜਾਂ ਛੇਆਂ ਪੰਜਾਂ ਕੁ ਦਿਨਾਂ ਬਾਅਦ ਹੀ ਹਨਾ ਆਪਾਂ ਸਾਫ਼ ਕਰ ਦਿੰਦੇ ਹਾਂ, ਤੇ ਐਤਕੀ ਨਾ ਕਈ ਦਿਨ ਲੰਘ ਗਏ ਸੀ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਨਾ ਕੰਮ ਦਾ ਟਾਈਮ ਸੀਗਾ, ਤੇ ਆਪ ਤੋਂ ਇਹ ਸਾਫ਼ ਨਹੀਂ ਸੀ ਹੋਈ। ਤੇ ਅੱਜ ਫਿਰ ਅਸੀਂ ਲਾ ਕੇ ਹਨਾ ਮੇਰੇ ਧਵਾ ਦਿੱਤੀ ਸੀ, ਕਮਲ ਨੇ ਜੀ ਮੇਰੇ ਨਾਲ ਲੱਗ ਕੇ ਹਨਾ, ਅਸੀਂ ਦੋਨਾਂ ਨੇ ਧੋ ਕੇ ਹਨਾ, ਫਿਰ ਸਾਨੂੰ ਬਾਰਾਂ ਵੱਜ ਗਏ ਜੀ ਢੋਲੀ ਢਾਲੀ ਧੋਂਦਿਆਂ ਨੂੰ। ਤੇ ਉਸ ਤੋਂ ਬਾਅਦ ਫਿਰ ਨਹਾ ਨੂੰ ਉਸ ਤੋਂ ਬਾਅਦ ਨਹਾ ਧੋ ਕੇ ਨਾ ਫਿਰ ਰੈਸਟ ਕੀਤੀ। ਫਿਰ ਉਸ ਤੋਂ ਬਾਅਦ ਜੀ ਦੁਪਹਿਰੇ ਫਿਰ ਆਪਾਂ ਬਣਾ ਲਈ ਸੀ, ਦੁਪਹਿਰ ਨੂੰ ਜੀ ਆਪਾਂ ਬਣਾਏ ਸੀਗੇ ਪਰੌਂਠੇ, ਚਟਨੀ ਕੁੱਟ ਲਈ ਸੀਗੀ ਚਿੱਬੜਾਂ ਦੀ, ਤੇ ਬਹੁਤ ਹੀ ਵਧੀਆ ਬਣੀ ਹੈ ਨਾ, ਨਾ ਬੱਚੇ ਖਾ ਲੈਂਦੇ ਸਕੂਲੋਂ ਆ ਕੇ ਖਾਧੀ। ਦਾਲ ਸਬਜ਼ੀਆਂ ਤੋਂ ਜੀ ਜੀ ਨਹੀਂ ਕਰਦਾ ਹਨਾ, ਨਾ ਕਿਸੇ ਸਬਜ਼ੀ ਨੂੰ ਜੀ ਕਰਦਾ, ਨਾ ਕਿਸੇ ਦਾਲ ਨੂੰ ਜੀ ਕਰਦਾ, ਬਾਕੀ ਕੁਛ ਨਾ ਪਾਣੀ ਪੀ ਲੈਂਦੇ ਹਾਂ ਹਨਾ, ਪਾਣੀ ਨਾਲ ਹੀ ਹਨਾ ਢਿੱਡ ਭਰ ਜਾਂਦੇ ਆ। ਤੇ ਚਲੋ ਜੀ ਹੁਣ ਆਪਾਂ ਧਾਰਾਂ ਚੋ ਲਈਏ, ਉਸ ਤੋਂ ਬਾਅਦ ਮਿਲਦੇ ਹਾਂ ਇਸ। ਹਾਂਜੀ, ਆਪਾਂ ਨਾ ਪਸ਼ੂ ਨਵਾ ਦਿੱਤੇ ਆ, ਨਾਲੇ ਆਪਾਂ ਫਰਸ਼ ਠੰਡਾ ਕਰ ਦਿੱਤਾ ਵਾ, ਤੇ ਨਾਲੇ ਨਾਲੇ ਫਰਸ਼ ਠੰਡਾ ਕਰ ਦਿੱਤਾ, ਤੇ ਨਾਲੇ ਹਨਾ ਪਸ਼ੂ ਆਰਾਮ ਨਾਲ ਬਹਿ ਕੇ ਨਵਾ ਦਿੱਤੇ ਆ। ਤੇ ਕਿਉਂਕਿ ਨਾ ਫਰਸ਼ ਬਹੁਤ ਤੱਤਾ ਹੁੰਦਾ, ਦੁਪਹਿਰ ਨੂੰ ਧੁੱਪ ਹੁੰਦੀ ਹੈ, ਇਸ ਲਈ ਹੁਣ ਨਵਾ ਕੇ ਪਸ਼ੂ ਹਨਾ ਤੇ ਉਹ ਕਰ ਦਿੱਤੇ, ਠੰਡੇ ਹੋ ਗਏ ਨੇ, ਤੇ ਨਾਲੇ ਫਰਸ਼ ਠੰਡਾ ਹੋ ਗਿਆ। ਲਓ ਜੀ, ਆਰਾਮ ਨਾਲ ਬੈਠ ਗਏ ਨੇ ਪਸ਼ੂ, ਨਵਾ ਦਿੱਤੇ ਆ। ਤੇ ਧਾਰਾਂ ਧੂਰਾਂ ਕੱਢ ਲਈਆਂ ਜੀ ਆਪਾਂ ਸਾਰਾ ਹਨਾ, ਦੁੱਧ ਬਾਅਦ ਸਾਂਭ ਲਿਆ, ਸਬਜ਼ੀ ਆਪਣੀ ਬਣ ਗਈ। ਤੇ ਆਪਣੀ ਮੋਟਰ ਜੀ ਹਨਾ ਪੂਰਾ ਵਧੀਆ ਪਾਣੀ ਕੱਢਣ ਲੱਗ ਗਈ ਹੈਗੀ, ਥੋੜ੍ਹੀ ਜਿਹੀ ਨਾ ਉੱਪਰ ਚੱਕ ਕੇ ਪਾ ਦਿੱਤੀ ਹੈ, ਤੇ ਵਾਹਿਗੁਰੂ ਦੀ ਕਿਰਪਾ ਨਾਲ ਹਨਾ ਵਧੀਆ ਚੱਲਦੀ ਹੈ ਹੁਣ। ਕੱਲ੍ਹ ਤਾਂ ਜੀ ਸਾਰੀਆਂ ਨਾ ਆਪਣੀਆਂ ਜਿਹੜੇ ਨਾ ਬਰੇਤੀ ਦੇ ਨਾਲ ਸਾਰੇ ਹਨਾ ਟੂਟੀਆਂ ਟਾਟੀਆਂ ਸਾਰਾ ਕੁਛ ਖੜ ਗਿਆ ਸੀਗਾ, ਬੰਦ ਹੋ ਗਿਆ। ਵਧੀਆ ਚੱਲਦਾ, ਬਹੁਤ ਸੋਹਣਾ ਪਾਣੀ ਕੱਢ ਰਹੇ ਹੁਣ ਤਾਂ ਇਹ ਭੋਰਾ ਵੀ ਨਹੀਂ ਹੈਗੀ ਬਰੇਤੀ। ਤੇ ਚਲੋ ਜੀ ਹਨਾ ਵਾਹਿਗੁਰੂ ਨੇ ਭਲੀ ਕਰੀ ਹੈ, ਤੇ ਚਲੋ ਆਪਣਾ ਹਨਾ ਛੇ ਕੁ ਮਹੀਨੇ ਲੰਘ ਜਾਣ, ਉਸ ਤੋਂ ਬਾਅਦ ਚਲੋ ਆਪਣਾ ਹਨਾ ਉੱਧਰਲਾ ਜਿਹੜਾ ਬੋਰ ਆ ਉਹ ਚੱਲ ਪਊਗਾ। ਤੇ ਆਪਣੀ ਜਿਹੜੀ ਉਹ ਮੋਟਰ ਉਹ ਵੀ ਠੀਕ ਕਰਵਾ ਲਿਆਂਦੀ ਜੀ, ਤੇ ਬਸ ਕੱਲ੍ਹ ਤੱਕ ਪਾ ਦਿਆਂਗੇ। ਅੱਜ ਮੋਟਰ ਠੀਕ ਕਰਵਾ ਲਈ ਤੇ ਨਾਲੇ ਇਹ ਮੋਟਰ ਸਹੀ ਚੱਲ ਪਈ ਆਪਣੀ। ਚਲੋ ਜੀ ਫਿਰ ਆਪਣੇ ਹਨਾ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਿਓ, ਜ਼ਰੂਰ ਕਰਿਆ ਕਰੋ ਜੀ। ਧੰਨਵਾਦ। ਆਪਣੇ ਚੈਨਲ ਨੂੰ ਸਪੋਰਟ ਕਰਿਓ ਜੀ ਵੱਧ ਤੋਂ ਵੱਧ।
ਵਾਹਿਗੁਰੂ ਜੀ ਸਾਰਿਆਂ ਦੀਆਂ ਹਨਾ ਅਰਦਾਸਾਂ ਪੂਰੀਆਂ ਕਰਨ। ਧੰਨਵਾਦ।